ਜੀ, ਸਤਿ ਸ਼੍ਰੀ ਅਕਾਲ, welcome ਮੇਰੇ ਚੈਨਲ ਤੇ। ਅੱਜ ਤੁਹਾਨੂੰ ਮੈਂ ਦੱਸਦੀ ਹਾਂ ਫੇਸ ਦੇ ਉੱਪਰ ਚੰਦਨ ਦੇ ਲੇਪ ਕਰਨ ਦੇ ਕੀ ਫਾਇਦੇ ਨੇ। ਜਿਵੇਂ ਆਪਣੇ ਗਰਮੀਆਂ ਦੇ ਵਿੱਚ ਹਲਕੇ ਹਲਕੇ ਫੇਸ ਤੇ ਪਿੰਪਲ ਹੋ ਜਾਂਦੇ ਨੇ, ਹਨਾ, ਖਾਰਿਸ਼ ਹੁੰਦੀ ਹੈ, ਤਾਂ ਮਾਰਕੀਟ ਦੇ ਵਿੱਚ ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਮਿਲ ਜਾਏਗਾ ਚੰਦਨ ਦਾ ਲੇਪ, ਤੁਸੀਂ ਲੈ ਸਕਦੇ ਹੋ। ਠੀਕ ਹੈ, ਚੰਦਨ ਦਾ ਪਾਊਡਰ ਵੀ ਮਿਲ ਜਾਂਦਾ ਹੈ, ਜਿਹਦੇ ਵਿੱਚ ਤੁਸੀਂ ਹਲਕਾ ਜਿਹਾ ਗੁਲਾਬ ਜਲ ਮਿਲਾ ਕੇ ਔਰ ਤੁਸੀਂ ਉਹਨੂੰ ਆਪਣੇ ਫੇਸ ਦੇ ਉੱਪਰ, ਜਿਵੇਂ ਆਪਣੇ ਫੇਸ਼ੀਅਲ ਦੇ ਸਟੈਪ ਹੁੰਦੇ ਨੇ, ਉਸ ਚੀਜ਼ ਨਾਲ ਤੁਸੀਂ ਆਪਣੇ ਫੇਸ ਦੇ ਉੱਪਰ ਬਹੁਤ ਹੀ ਆਸਾਨੀ ਨਾਲ ਮਾਲਿਸ਼ ਕਰ ਸਕਦੇ ਹੋ। ਇਹ ਦੇਖੋ, ਮੈਂ ਹਲਕਾ ਜਿਹਾ ਚੰਦਨ ਦਾ ਲੇਪ ਲਿਆ ਹੈ, ਠੀਕ ਹੈ, ਔਰ ਇਸ ਦੇ ਉੱਪਰ ਮੈਂ ਗੁਲਾਬ ਜਲ, ਬਟ ਇਹ ਤਾਂ ਪਹਿਲਾਂ ਹੀ ਮੈਲਟ ਹੁੰਦਾ ਹੈ, ਪਰ ਫਿਰ ਵੀ ਥੋੜਾ ਜਿਹਾ ਇਹਨੂੰ ਹੋਰ ਮੈਂ ਕਰਾਂਗੀ। ਠੀਕ ਹੈ, ਹੁਣ ਹੁਣ ਇਹਨੂੰ ਮੈਂ ਬਹੁਤ ਹੀ ਹਾਂ ਇਹਦੀ ਮਾਲਿਸ਼ ਕਰਾਂਗੀ ਫੇਸ ਤੇ। ਇਹ ਠੰਡਾ ਹੁੰਦਾ ਹੈ, ਜਦੋਂ ਇਹਨੂੰ ਆਪਾਂ ਫੇਸ ਤੇ ਲਗਾਣੇ ਆ ਤਾਂ ਆਪਣੇ ਫੇਸ ਦੇ ਉੱਪਰ ਹਲਕੀ ਹਲਕੀ ਠੰਡਕ ਵੀ ਮਹਿਸੂਸ ਹੁੰਦੀ ਹੈ। ਠੀਕ ਹੈ, ਗਰਮੀਆਂ ਦੇ ਵਿੱਚ ਨਾ ਬਹੁਤ ਹੀ ਜ਼ਿਆਦਾ ਪਿੰਪਲ ਹੋ ਜਾਂਦੇ ਨੇ ਫੇਸ ਤੇ। ਫਿਰ ਤੁਸੀਂ ਜਿਵੇਂ ਇਹਨੂੰ ਮਸਾਜ ਕਰਨੀ, ਹਲਕਾ ਹਲਕਾ ਪਾਣੀ ਦਾ ਹੱਥ ਲਗਾ ਕੇ ਤੁਸੀਂ ਕਰ ਸਕਦੇ ਹੋ, ਸਿਰਫ ਦਸ ਪੰਦਰਾਂ ਮਿੰਟ ਹੀ। ਅਗਰ ਤੁਹਾਡਾ ਕੋਈ ਹੈਲਪ ਕਰਨ ਵਾਲਾ ਹੈ, ਤੁਸੀਂ ਉਸ ਤੋਂ ਵੀ ਕਰਵਾ ਸਕਦੇ ਹੋ। ਚੰਗੀ ਤਰ੍ਹਾਂ ਮਸਾਜ ਕਰਨ ਲਈ ਬਿਲਕੁਲ ਹਲਕੇ ਹੱਥਾਂ ਦਾ, ਇਸ ਚੀਜ਼ ਦਾ ਵੀ ਇੱਕ ਸਟੈਪ ਹੁੰਦਾ ਹੈ। ਅਗਰ ਤੁਸੀਂ ਇਸ ਨੂੰ ਐਵੇਂ ਕਰੋਗੇ, ਜਿਹੜਾ ਤੁਹਾਡਾ ਬਲੱਡ ਸਰਕਲ ਹੋਏਗਾ ਉਹ ਉਲਟਾ ਹੋਣ ਲੱਗ ਜਾਏਗਾ। ਹਮੇਸ਼ਾ ਸਰਕਲ ਜਦੋਂ ਵੀ ਕਰਨਾ ਹੈ, ਤੁਸੀਂ ਐਵੇਂ ਕਰੋਗੇ ਇਹਨੂੰ, ਬਿਲਕੁਲ ਹਲਕੀਆਂ ਹਲਕੀਆਂ ਉਂਗਲਾਂ ਦੇ ਨਾਲ। ਠੀਕ ਹੈ, ਪੰਜ ਸੱਤ ਮਿੰਟ ਇਹਦੀ ਮਸਾਜ ਕਰਨ ਤੋਂ ਬਾਅਦ ਤੁਸੀਂ ਕਾਟਨ ਲੋਗੇ, ਪਾਣੀ 'ਚ ਇਹਨੂੰ ਸਾਫ਼ ਕਰਕੇ ਕਾਟਨ ਨੂੰ ਇਹਨੂੰ ਪੂਰਾ ਅੱਛੀ ਤਰ੍ਹਾਂ ਕਲੀਨ ਕਰ ਲੋਗੇ। ਹੁਣ ਅੱਛੀ ਤਰ੍ਹਾਂ ਫੇਸ ਨੂੰ ਆਪਣਾ ਕਾਟਨ ਦੇ ਨਾਲ ਕਲੀਨ ਕਰ ਲਿਆ। ਠੀਕ ਹੈ, ਹੁਣ ਇਸ ਤੋਂ ਉੱਪਰ ਮੈਂ ਲਗਾਉਂਗੀ ਮੁਲਤਾਨੀ ਮਿੱਟੀ ਦਾ ਪੈਕ। ਉਹ ਵੀ ਤੁਸੀਂ ਘਰ ਵਿੱਚ ਲਿਆ ਕੇ ਪਾਊਚ ਰੱਖ ਸਕਦੇ ਹੋ ਔਰ ਉਸ ਵਿੱਚ ਗੁਲਾਬ ਜਲ ਮਿਲਾ ਕੇ ਤੁਸੀਂ ਠੀਕ ਹੈ। ਹੁਣ ਜਿਵੇਂ ਇਹਦੇ ਵਿੱਚ ਮੈਂ ਪਾ ਰੱਖਿਆ ਮੁਲਤਾਨੀ ਮਿੱਟੀ ਦਾ ਪੈਕ, ਇਹ ਹੈ ਮੇਰਾ ਗੁਲਾਬ ਜਲ। ਇਹਨੂੰ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਅੱਛੀ ਤਰ੍ਹਾਂ ਇਹਨੂੰ ਮਿਕਸ ਕਰਨ ਤੋਂ ਬਾਅਦ, ਇਹ ਤਾਂ ਵੈਸੇ ਵੀ ਅਗਰ ਤੁਸੀਂ ਚੰਦਨ ਦਾ ਨਹੀਂ ਮਸਾਜ ਕਰ ਰਹੇ ਚੰਦਨ ਦੇ ਚੰਦਨ ਦੇ ਤਾਂ ਤੁਸੀਂ ਫਿਰ ਵੀ ਇਹਨੂੰ ਗਰਮੀਆਂ ਦੇ ਵਿੱਚ ਹਫ਼ਤੇ 'ਚ ਇੱਕ ਦੋ ਵਾਰ ਤੁਸੀਂ ਮੁਲਤਾਨੀ ਮਿੱਟੀ ਦਾ ਪੈਕ ਲਗਾ ਸਕਦੇ ਹੋ। ਔਰ ਅੱਛੀ ਤਰ੍ਹਾਂ ਫੇਸ ਤੇ ਪੈਕ ਲਗਾਉਣ ਤੋਂ ਬਾਅਦ ਤੁਸੀਂ ਫੇਸ ਨੂੰ ਪੂਰੀ ਤਰ੍ਹਾਂ ਸੁੱਕਣ ਤੋਂ ਬਾਅਦ ਤੁਸੀਂ ਫੇਸ ਨੂੰ ਆਪਣਾ ਕਲੀਨ ਕਰ ਲਓ, ਠੀਕ ਹੈ। ਔਰ ਇਹ ਲਗਾਉਣ ਤੋਂ ਬਾਅਦ ਤੁਸੀਂ ਬੋਲਣਾ ਨਹੀਂ ਹੈ। ਬਿਲਕੁਲ ਸੁੱਕ ਕੇ ਫੇਸ ਬਿਲਕੁਲ ਸਖਤ ਹੋ ਜਾਏਗਾ ਇਹ ਸੁੱਕਣ ਤੋਂ ਬਾਅਦ। ਫਿਰ ਹਲਕੇ ਹਲਕੇ ਹੱਥਾਂ ਨਾਲ ਇਸ ਨੂੰ ਗਿੱਲਾ ਕਰਨਾ ਹੈ, ਫਿਰ ਬਾਅਦ ਵਿੱਚ ਤੁਸੀਂ ਸਾਫ਼ ਇਹਨੂੰ ਪਾਣੀ ਨਾਲ ਸਾਫ਼ ਕਰੋਗੇ। ਇਸ ਨਾਲ ਫੇਸ ਤੇ ਜਿਵੇਂ ਆਪਣੇ ਇੱਥੇ ਝੁਰੜੀਆਂ ਪੈ ਜਾਂਦੀਆਂ ਨੇ, ਇਸ ਨੂੰ ਤੁਸੀਂ ਐਵੇਂ ਜਿਸ ਤਰੀਕੇ ਨਾਲ ਤੁਸੀਂ ਇਹਨੂੰ ਲਗਾਓਗੇ, ਠੀਕ ਹੈ, ਆਪਣੀ ਫੇਸ ਦੀ ਜਿਵੇਂ ਵੀ ਡਾਇਰੈਕਸ਼ਨ ਹੁੰਦੀ ਹੈ, ਤੁਸੀਂ ਇਸ ਨੂੰ, ਇਸ ਦਾ ਕੋਈ ਨੁਕਸਾਨ ਨਹੀਂ ਹੈ, ਕੋਈ ਵੀ ਲਗਾ ਸਕਦਾ। ਬਸ ਜਿਵੇਂ ਹਲਕੀ ਜਿਹੀ ਜਲਨ ਹੋਣ ਲੱਗ ਜਾਂਦੀ ਹੈ, ਬਟ ਕਈਆਂ ਦੇ ਨਹੀਂ ਵੀ ਹੁੰਦੀ, ਠੀਕ ਹੈ। ਔਰ ਉਸ ਤੋਂ ਇਸ ਤੋਂ ਬਾਅਦ ਇਹਨੂੰ ਸੁੱਕਣ ਤੋਂ ਬਾਅਦ ਤੁਸੀਂ ਫੇਸ ਨੂੰ ਹਲਕੇ ਹਲਕੇ ਹੱਥਾਂ ਨਾਲ ਪਾਣੀ ਲਗਾ ਕੇ ਇਸ ਨੂੰ ਐਵੇਂ ਗਿੱਲਾ ਕਰਨ ਤੋਂ ਬਾਅਦ ਆਪਣੇ ਫੇਸ ਨੂੰ ਅੱਛੀ ਤਰ੍ਹਾਂ ਪਾਣੀ ਨਾਲ ਕਲੀਨ ਕਰ ਲਓਗੇ। ਔਰ ਅੱਜ ਦੀ ਮੇਰੀ ਵੀਡੀਓ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। Thank you so much.